ਮਿੱਤਰੋ, ਮੰਜੀ ਸਾਹਿਬ ਪਹੁੰਚ ਗਏ ਆਪਾਂ ਤੇ ਹੁਣ ਗਾਂਹ ਜਾਣਾ ਆਲਮਗੜ੍ਹ। ਆਲਮਗੀਰ ਹੈ ਨਾ, ਆਲਮਗੀਰ ਸਾਹਿਬ। ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਮੈਂ ਤੁਹਾਡਾ Nav. ਤੇ ਮਿੱਤਰੋ, ਕੱਲ੍ਹ ਦਾ ਵਲੌਗ ਤੁਸੀਂ ਦੇਖ ਹੀ ਲਿਆ ਤੇ ਅੱਜ ਆਪਾਂ ਆ ਗਏ ਬਾਈ ਮੰਜੀ ਸਾਹਿਬ, ਠੀਕ ਹੈ। ਤੇ ਹੁਣ ਵਾਪਸ ਦੀ ਤਿਆਰੀ ਆ ਆਪਣੀ ਤੇ ਆਇਓ ਫਿਰ ਤੁਹਾਨੂੰ ਦਿਖਾਉਂਦੇ ਆ ਵਲੌਗ 'ਚ। ਜੁੜੇ ਰਹੋ ਵਲੌਗ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਮਿੱਤਰੋ ਹੋਰ ਵਲੌਗਾਂ ਵਾਸਤੇ। ਆਇਓ ਫਿਰ। ਤੇ ਟਰਾਲੀ 'ਚ ਬੈਠੇ ਆ ਹੁਣ ਤਾਂ।
ਆ ਲੰਗਰ ਮਿਲਿਆ ਸਾਨੂੰ।
ਮਿੱਤਰੋ, ਲੰਗਰ ਦੇਖੋ ਕਾਹਦਾ ਮਿਲਿਆ, ਚਾਰਜ।
ਓਏ, ਮੈਂ ਇੱਕ ਬੋਤਲ ਸੀ ਓਏ ਉਹ ਤੇਰੀ।
ਬੋਤਲ ਗਾਇਬ ਕਰਤੀ ਆ ਮੁੰਡੇ ਦੀ। ਬਾਕੀ ਮਿੱਤਰੋ, ਆ ਚਾਰਜ ਯਾਰ ਮੈਨੂੰ ਤਾਂ ਮਿਲਿਆ, ਮੈਨੂੰ ਤਾਂ ਜੀ ਨਹੀਂ ਕੀਤਾ ਯਾਰ ਪੀਣ ਦਾ, ਮੈਨੂੰ ਜਮਾ ਨਹੀਂ ਵਧੀਆ ਲੱਗਦਾ। ਮੈਂ ਆਹੀ ਅੱਧਾ ਇਹਨੂੰ ਫੜਾਇਆ ਸੀਗਾ।
ਨਾ ਨਾ, ਇਹ ਤਾਂ ਮੇਰੀ ਆ।
ਇਹ ਨਹੀਂ ਬਈ, ਮੈਂ ਫੜਾਇਆ।
ਉਹ ਤੇਰੇ ਵਾਲਾ ਤਾਂ ਮੈਂ ਪੀ ਗਿਆ।
ਤੇ ਉਹ ਲੈ ਮਿੱਤਰਾ, ਕਿੰਨੇ ਪੀ ਗਿਆ?
ਇੱਕ ਸੀ ਉਹ, ਤੇਰੇ ਵਾਲੀ ਪੀਤੀ ਮੈਂ ਤਾਂ।
ਬਸ ਠੀਕ ਆ। ਬਾਕੀ ਮਿੱਤਰੋ, ਟਰੈਕਟਰ ਟਰੂਕਟਰ ਇੱਥੇ ਵੀ ਵਾਧੂ ਆ ਬੰਦੇ ਨਵੇਂ ਨਵੇਂ ਨਵੇਂ।
ਬਈ ਗਾਂ ਦੀ ਪੇਟੀ ਪਈ ਆ, ਉੱਥੋਂ ਗਾਇਬ ਕਰਨੀ ਆ।
ਬਾਕੀ ਗਾਂ ਯਾਰ ਇਹੋ ਜਿਹੀ ਪੇਟੀ ਕੋਈ ਪਈ ਆ, ਹੁਣ ਪਤਾ ਨਹੀਂ ਕਿੱਥੇ ਹੋਊਗੀ। ਆ ਰਿਹਾ ਆਪਣਾ ਟਰੈਕਟਰ। ਮਿੱਤਰੋ, ਕਾਂਢਾ ਨਵੀਆਂ ਨਵੀਆਂ ਹੀ ਕਰਦੇ ਆ। ਇੱਧਰ ਦੇਖੋ, ਡੈਕ ਪਤੰਦਰਾਂ ਨੇ ਇੱਥੇ ਬੰਪਰ ਤੇ ਹੀ ਲਾਇਆ ਹੋਇਆ ਸੈਂਤੀ ਸੌ ਵਾਲੇ। ਬਾਕੀ ਟਰੈਕਟਰ ਬਹੁਤ ਜ਼ਿਆਦਾ ਖੜੇ ਆ ਇੱਥੇ। ਕਲੌਕ ਟਾਵਰ ਆ, ਗੁਰਦੁਆਰਾ ਮੰਜੀ ਸਾਹਿਬ। ਹੁਣ ਆਪਾਂ ਖੜੇ ਆ ਇੱਥੇ, ਮਿਲਦੇ ਆ ਤੁਹਾਨੂੰ ਫਿਰ। ਟਰਾਲੀ ਆਪਣੀ ਇੱਧਰ ਖੜੀ ਆ, ਹੁਣ ਗਾਂਹ ਜਾਂਦੇ ਆ। ਆਇਓ ਫਿਰ।
ਉੱਥੇ ਆ ਸ਼ੋਰ ਜਾ।
ਇੱਧਰ ਗੁਰਦੁਆਰਾ ਸਾਹਿਬ ਤੋਂ ਤੁਰ ਪਿਆ, ਦਰਿਆ ਵਾਲੀ ਨਹਿਰ ਦੇ ਨਾਲ ਲੁਧਿਆਣੇ ਪਹੁੰਚ ਗਿਆ ਹੁਣ। ਬਾਕੀ ਹੁਣ ਗਾਂਹ ਜਾ ਕੇ ਦੇਖਦੇ ਆ ਕਿੱਥੇ ਲੈ ਕੇ ਜਾਂਦੇ ਆ। ਗੁਰਦੁਆਰਾ ਸਾਹਿਬ ਕਹਿੰਦੇ ਸ਼ੀਸ਼ੇ ਵਾਲਾ ਗੁਰਦੁਆਰਾ ਪਤਾ ਨਹੀਂ ਕਿਹੜਾ, ਆਖੇ ਉੱਥੇ ਰੁਕਣਾ। ਬਾਕੀ ਲੰਗਰ ਲੰਗਰ ਰਾਹ 'ਚ ਬਹੁਤ ਮਿਲਦੇ ਪਏ ਆ ਤੇ ਜੁੜੇ ਰਹੋ ਵਲੌਗ ਦੇ ਨਾਲ, ਤੁਹਾਨੂੰ ਕੁਛ ਨਾ ਕੁਛ ਦਿਖਾਈ ਜਾਵਾਂਗੇ ਨਵਾਂ ਨਵਾਂ। ਆਇਓ ਫਿਰ। ਗੁਰਦੁਆਰਾ ਸਾਹਿਬ ਸੰਗਤ ਸਰ ਆ ਗਏ ਪਿੰਡ ਰਾਜਗੜ੍ਹ ਤੇ, ਤੇ ਅੰਦਰ ਤੁਹਾਨੂੰ ਦਿਖਾਉਂਦੇ ਆ। ਆਹ ਪਤੰਦਰ ਇੱਥੇ ਹੀ ਗੁੱਡਾ ਢਾਈ ਜਾਂਦੇ ਆ ਯਾਰ। ਆਹ ਬਾਈ ਹੁਣਾਂ ਦਾ ਗੁੱਡਾ ਫੜ ਲਿਆ ਯਾਰ, ਆਹ ਵੇਖ ਲਓ। ਮਿੱਤਰੋ, ਗੁਰਦੁਆਰਾ ਸ਼੍ਰੀ ਆਲਮਗੜ੍ਹ ਸਾਹਿਬ ਦਰਸ਼ਨ ਕਰ ਲਏ ਤੁਸੀਂ, ਆਇਓ ਫਿਰ। ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਮਿੱਤਰੋ, ਪਿੰਡ ਪਹੁੰਚ ਕੇ ਤੰਗੋ ਜਕਾਰੇ ਛੱਡੀ ਆਉਂਦੇ ਆ। ਵੇਖੋ, ਸਾਰੀ ਸੜਕ ਖਾਲੀ ਪਈ ਆ, ਸਾਢੇ ਨੌ ਦਾ ਟਾਈਮ ਹੋ ਗਿਆ।